ਸਸ਼ੀਕਲ ਜੀ ਪਰਖ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਆ ਦਿਲਪ੍ਰੀਤ ਸਿੰਘ ਤੇ ਅੱਜ ਅਸੀਂ ਪਹੁੰਚੇ ਹਾਂ ਸੈਕਟਰ 16 ਚੰਡੀਗੜ੍ਹ ਦੇ ਵਿੱਚ ਪੰਜਾਬ ਕਲਾ ਭਵਨ ਦੇ ਵਿੱਚ ਜਿੱਥੇ ਅੱਜ ਇਮਪੈਕਟ ਆਰਟਸ ਦੇ ਵੱਲੋਂ ਇੱਕ ਪ੍ਰੋਗਰਾਮ ਪ੍ਰਸਤੁਤ ਕੀਤਾ ਗਿਆ ਹੈ ਜਿਸ ਦੇ ਵਿੱਚ ਉਹ ਅੱਜ ਇੱਕ ਮੁਝੇ ਪੰਖ ਦੋਣ ਨਾਟਕ ਪ੍ਰਸਤੁਤ ਕਰਨਗੇ ਪੈਂਟਾਰਡਸ ਮਿਸਟਰੀਅਮ ਕਲਚਰ ਗਵਰਨਮੈਂਟ ਆਫ ਇੰਡੀਆ ਨੋਟ ਸੋਨ ਕਲਚਰਲ ਸੈਂਟਰ ਪਟਿਆਲਾ ਪੰਜਾਬ ਅਰ ਕਾਉਂਸਲ ਅਤੇ ਦੀਦਨੇ ਨਿਧਾਨ ਦੇ ਨਾਲ ਹਾਜ਼ਰ ਹੈ 12ਵਾਂ ਸ਼ਗੂਫੇ 225 ਲੈ ਕੇ ਸ਼ਗੂਫੇ 225 10 ਦਿਨਾਂ ਦਾ ਥੀਏਟਰ ਫੈਸਟੀਵਲ ਹੈ ਜਿਸ ਦੇ ਪਹਿਲੇ ਦਿਨ ਜਾਨੀ ਅੱਜ ਪੇਸ਼ ਕੀਤਾ ਜਾਏਗਾ ਪਲੇ ਮੁਝੇ ਪੰਖ ਦੇ ਦਿਓ ਰੂਪਕਲਾ ਐਂਡ ਵੈਲਫੇਅਰ ਸੁਸਾਇਟੀ ਮੁਹਾਲੀ ਦੇ ਵੱਲੋਂ ਇੱਕ ਦਫਾ मैं बड़े अनभव एहतराम सब तो पहला खैर मुक्तम करता हाँ डिस्ट्रिक्ट प्रेजिडेंट आम आदमी पार्टी चेयरपर्सन डिस्ट्रिक्ट प्लानिंग पंजाब, मैडम प्रभजोत कौर जीरा मैम चीफ गैस ने सा शिरकत की है बहुत बहुत शुक्रिया वा तो साढ़े गैसट जिला यूथ प्रधान जिला यूथ प्रधान मोहाली आम आदमी पार्टी वालों गुरप्रीत सिंह बैस जी चलो जी ਇਸ ਦੇ ਅਲਾਵਾ ਸਾਨੂੰ ਦਵਾਵਾਂ ਦੇਣ ਲਈ ਪਹੁੰਚਿਆ ਹੈ ਸਾਡੇ ਦਰਮિયાન ਸ਼ਿਰਕਤ ਕੀਤੀ ਹੈ ਦਲਜੀਤ ਬਸਰਾ ਜੀ ਨੇ ਪੰਜਾਬੀ ਫਿਲਮ اداکار ਮੰਮੋਜੀਤ ਸਿੰਘ ਜੀ, ਸੁਰਿੰਦਰ ਸਿੰਘ ਜੀ, ਜਸਪਾਲ ਸਿੰਘ ਕੋਹੜੀ ਜੀ ਤੇ ਸੋਨੀ ਠੁਲੇਵਾਲ ਜੀ ਸਾਡੇ ਸੌਂਗ ਲਿਰਿਸਟ ਨੇ ਮਿਹਰ ਖੋਲ੍ਹ ਕੇ ਉਹਨਾਂ ਨੇ ਵੀ ਸਾਡੇ ਦਰਮિયાન ਸ਼ਿਰਕਤ ਕੀਤੀ ਹੈ ਤੇ ਰਣਜੀਤ ਬਾਜ ਜੀ ਮੇਰੀ तमाम ਮਹਿਮਾਨ ਸਹਿਬਾਨ ਨੂੰ ਅਰਜ਼ੋਈ ਹੈ ਕਿ ਸ਼ਮਰ ਰੋਸ਼ਨ ਦੀ ਇੰਦਸ ਮਦਾ ਕਰਾਂ ਤੇ ਬਣੀ ਸਰ ਥੀਸ ਸਕਾਟ ਕਰਾਂ Hehehe <laughs> लड़की हर घाटी के उस और मैं प्लेकट्टी किया करती विश्वास ही नहीं होता कि आज उसी गांव में मैं हाई स्कूल का उद्घाटन करने आई वो गांव जहां पर लड़कियों का पढ़ना इतना मना था उनका काम तो बस घर का चूल्हा चौका संभालना था मैं आज जिस मुकाम पर पहुंच गई हूं वहां कभी ना पहुंच पाती अगर वो मेरे जीवन में ना आते वही जिनका नाम लेते ही आज भी मेरा दिल कांप है क्या मेरा और उनका सामना होगा क्या वो इसी गांव में रहते हैं क्या मैं सच में उन्हें देख पाऊंगी ना जाने कितने सवाल हैं मेरे मन में जिनके जवाब ढूंढने आज में आई और और गांव के वो सौर मेरे चाचा चाची का घर हुआ करता था ਔਰ ਚਾਚੀ ਕੀ ਆਵਾਜ਼ ਸੁਣਦੇ ਹਾਂ ਮੈਂ ਸਹੇੜਾ ਘਾਤੀ ਅਰੇ ਉਹ ਕਲ ਮੁਹੀ ਕਾਰਨ ਜਲੀ ਤਾ और जब उन्हें लगा कि मैं संभल गई, तो उनकी जिंदगी आनी बंद हो गई। मैंने पहले बीएएम किया, फिर यूपीएससी का एग्जाम लिया, और देखते ही देखते मैं कलेक्टर बन गई, और आज अपने ही गांव में हाई स्कूल का उद्घाटन करने आई, इस उम्मीद में कि शायद वो मुझे यहाँ मिल जाए। ਕੋਈ ਐਸਾ ਲੱਗਦਾ ਜਿਵੇਂ ਸਰੀਰ ਤਾਂ ਹੈ ਬਸ ਰੂਹ ਨਹੀਂ ਰੂਹ ਨਹੀਂ ਹੈ ਇਸ ਵਿੱਚ हाँ, देखना भी चाहिए किसी गांव की है ना? याद है? वो टीवी पर आपका स्कूल हुआ करता था, और घाटी के उस ओर आप उपले चलने जाया करती थी। याद है ना? कैसे तराद धमका कर तुम्हारी चाची को राजी किया था तुम्हारे पढ़ने के लिए हैं? जी हाँ।

नहीं दे सकता था में तुम्हें ना इच्छा तो जिन बुलंदियों में तुम पहुंच गई हो ना, कभी ना पहुंच पाती जीवन में जब लक्ष्य बड़ा हो तो सोच भी बड़ी होनी चाहिए आज तुम्हारे साथ साथ इस गांव का नाम भी रोशन हो गया ये होती है अपने शिक्षण को एक सच्ची तो आइए हम सब मिलकर उनका स्वागत करते हैं और उन्हीं के हाथों से इस स्कूल का उद्घाटन करवाते हैं आइए ਬਚਾਰਾ ਰੱਬ ਦਾ ਮਾਰਿਆ ਹੋਇਆ ਚਾਚਾ ਸਾਹਿਬ ਮਾਲਿਕ ਐਂਡ ਸ਼ੀ ਇਜ਼ ਦਾ ਅਸਿਸਟੈਂਟ ਡਾਇਰੈਕਟਰ ਆਫ ਦਿਸ ਪਲੇ ਸਾਲੂਤੀ ਨੂੰ ਸੰਬੋਧ ਵਾਲੀ ਪਿਛਲੇ 9 ਸਾਲਾਂ ਤੋਂ ਮੈਨੂੰ ਅਸਿਸਟ ਕਰ ਰਹੀ ਹੈ ਤੇ ਕੰਮ ਵਿੱਚ ਕਰਦੀਆਂ ਦਿੱਤੀਆਂ ਜਾਂਦੇ ਹੋਣ ਕਿ ਜ਼ਿੰਦਾਦਾ ਲਗਾ ਸਕਦੇ 9 ਸਾਲ ਹੋ ਗਏ ਤੇ ਕਰਦੀ ਹੁਣ ਛੋਟੀ ਇੱਛਾ ਦੇ ਰੋਲ ਵਿੱਚ ਗੁਰਲੀਨ ਇਹ ਛੋਟੀ ਨਹੀਂ ਹੈ ਐਂਡ ਇਸੀ ਬਹੁਤ ਨਹੀਂ ਕਰ ਰਹੀ ਹੈ ਕਿਰਦਾਰ ਛੋਟੀ ਲੱਗਦੀ ਸੀ ਗੁਰਲੀ ਬਹੁਤ ਸਾਫ ਹੈ ਇਸ ਕਰਕੇ ਛੋਟੀ ਲਾਈ ਗਈ ਹੈ ਗੁਰਲੀ ਹੋ ਸਕਦਾ ਕੱਲ ਨੂੰ ਕਲੈਕਟਰ ਬਣੀ ਜਾਵੇ ਅੱਜ ਕੱਲ ਤਾਂ ਇਹ ਵੀ ਜਿਹੜੀ ਦੂਜੀ ਹੈ ਉਹ ਵੀ ਬੀ ਕਾਮ ਕਰ ਰਹੀ ਹੈ ਪਰ 78% ਮਾਰਕਸ ਕਾ ਕੀ ਹੁੰਦੇ ਨੇ ਬੜੀ ਇੱਛਾ ਦੇ ਰੋਲ ਵਿੱਚ ਖੁਸ਼ਬੂ ਵਰਮਾ ਤੋ ਵਧੀਆ ਜਿਹੜਾ ਸੀ ਮੈਸ ਜੋ ਨਾਟਕ ਦਾ ਇੱਕ ਮੈਸੇਜ ਹੁੰਦਾ ਉਹ ਇੱਕ ਬਹੁਤ ਅੱਛੇ ਥੀਮ ਦੇ ਉੱਤੇ ਸੀਗਾ ਔਰ ਇਤਨਾ ਅੱਛਾ ਮੈਸੇਜ ਦੇਣ ਲਈ ਮੈਂ ਖੁਦ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਸ ਨਾਟਕ ਨੂੰ ਦੇਖਣ ਦਾ ਦਾ ਭਾਗੀਦਾਰ ਬਣਨ ਦਾ ਮੌਕਾ ਮਿਲਿਆ ਸੋ ਬਹੁਤ ਅੱਛੀ ਪਰਫਾਰਮੈਂਸ ਸੀ ਮੈਂ ਇਸ ਨਾਟਕ ਨੂੰ ਦੇਖ ਕੇ ਤੁਹਾਡੇ ਮਨ 'ਚ ਕੀ ਆਉਂਦਾ ਕਿ ਲੋਕਾਂ ਨੂੰ ਕੀ ਸੰਦੇਸ਼ ਮਿਲਣਾ ਚਾਹੀਦਾ ਹੈ ਦੇਖੋ ਇਹਦੇ ਚੋ ਦੋ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਆਉਂਦੀਆਂ ਨੇ ਇਸ ਨਾਟਕ ਦੇ ਚੋ ਥੀਮ ਦੇ ਵਿੱਚੋਂ ਪਹਿਲਾ ਤਾਂ ਇਹ ਕਿ ਜਦੋਂ ਵੀ ਕੋਈ ਸੁਪਨਾ ਦੇਖੋ ਤਾਂ ਉਹਨੂੰ ਸਾਕਾਰ ਕਰਨ ਲਈ ਆਪਣੀ ਪੂਰੀ ਜੀ ਜਾਨ ਲਗਾ ਦਿਓ ਤੇ ਦੂਸਰਾ ਇਹ ਕਿ ਜਿਹੜੇ ਇਸ ਤਰੀਕੇ ਦੇ ਨਾਟਕ ਹੈ ਔਰ ਜਿਹੜੇ ਕੀ ਪੰਜਾਬੀ ਸੱਭਿਆਚਾਰ ਤੋਂ ਆਏ ਆਪਣੇ ਰੰਗਵੰਚ ਦੇ ਜੋ ਕਲਾਕਾਰ ਹੈ ਜੋ ਕਿਤੇ ਨਾ ਕਿਤੇ ਗੁੰਮ ਹੋ ਗਏ ਆ ਅਜਿਹੀ ਦੁਨੀਆ 'ਚ ਉਹਨਾਂ ਨੂੰ ਕਵਾਰਨ ਦੀ ਬਹੁਤ ਜ਼ਰੂਰਤ ਹੈ ਇਸ ਤਰੀਕੇ ਦੇ ਜਿਹੜੇ ਪ੍ਰੋਗਰਾਮ ਹੈ ਉਹ ਲਗਾਤਾਰ ਹੋਣੇ ਚਾਹੀਦੇ ਆ ਔਰ ਹਰ ਗਲੀ ਕਸਬੇ ਦੇ ਵਿੱਚ ਇਸ ਕਿਤੇ ਪ੍ਰੋਗਰਾਮ ਹੋਣੇ ਚਾਹੀਦੇ ਤਾਂ ਕਿ ਐਮ ਦੇ ਕਲਾਕਾਰਾਂ ਨੂੰ ਅੱਗੇ ਆਉਣ ਦਾ ਮੌਕਾ ਮਿਲ ਸੋ ਸਰ ਅੱਜ ਜਿਹੜਾ ਮੁਝੇ ਪੰਖੀ ਨਾਟਕ ਸੀਗਾ ਉਹਦੇ ਬਾਰੇ ਕੀ ਸੰਦੇਸ਼ ਮਿਲਿਆ ਤੁਹਾਨੂੰ ਦੇਖੋ ਅੱਜ ਦੇ ਸਮਾਜ ਦੇ ਵਿੱਚ ਸਭ ਤੋਂ ਜਿਹੜਾ ਜ਼ਰੂਰੀ ਵਿਸ਼ਾ ਤੇ ਜ਼ਰੂਰੀ ਜਿਹੜਾ ਮੈਸੇਜ ਹੈਗਾ ਉਹ ਗੁਰੂ ਤੇ ਸ਼ਿਸ਼ਾ ਸੋ ਅੱਜ ਜਿਹੜਾ ਅਸੀਂ ਪਲੇ ਦੇਖਿਆ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੇ ਆਰਟਿਸਟਾਂ ਨੇ ਜਿਹੜਾ ਹੈਗਾ ਪਲੇ ਕੀਤਾ ਤੇ ਉਹਦੇ ਵਿੱਚ ਜਿਹੜਾ ਗੁਰੂ ਤੇ ਸ਼ਿਸ਼ ਦਾ ਜਿਹੜਾ ਰਿਸ਼ਤਾ ਹੈ ਪਵਿੱਤਰ ਰਿਸ਼ਤਾ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਈ ਵਾਰ ਬੱਚੇ ਜਿਹੜੇ ਭਾਵਨਾਵਾਂ 'ਚ ਬਹਿ ਜਾਂਦੇ ਨੇ ਪਰ ਸ਼ਿਸ਼ ਨੇ ਗੁਰੂ ਨੇ ਜਿਹੜਾ ਹੈਗਾ ਆਪਣਾ ਰੋਲ ਪ੍ਰੋਪਰਲੀ ਜਿਹੜਾ ਹੈਗਾ ਉਹ ਨਿਭਾਇਆ ਤੇ ਜਿਹਦੀ ਬਤੌਲਤ ਉਹ ਜਿਹੜੀ ਲੜਕੀ ਸੀਗੀ ਜਿਹਦਾ ਜੀਤੀ ਲਾਈਫ ਦੇ ਵਿੱਚ ਪੂਰਾ ਅੰਧਕਾਰ ਦਿਖ ਰਿਹਾ ਸੀ ਉਹਨੂੰ ਇੱਕ ਗੁਰੂ ਨੇ ਬਹੁਤ ਵਧੀਆ ਤਰੀਕੇ ਨਾਲ ਮੋਟੀਵੇਟ ਕੀਤਾ ਤੇ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਇੱਕ ਰਾਸਤਾ ਦਿਖਾਇਆ ਜਿਹਦਾ ਨਤੀਜਾ ਦੇਖੋ ਕੀ ਨਿਕਲਿਆ ਉਹ ਜਿਹੜੀ ਲੜਕੀ ਸੀਗੀ ਉਹ ਇੱਕ ਕਲੈਕਟਰ ਬਣ ਕੇ ਸੋ ਇੱਕ ਬਹੁਤ ਵਧੀਆ ਮੈਸੇਜ ਹੈ ਤੇ ਮੇਰੇ ਖਿਆਲ ਦੇ ਵਿੱਚ ਇਦਾਂ ਦੇ ਜਿਹੜੇ ਪਲੇ ਹੈਗੇ ਨਹੀਂ ਜਿੱਥੇ ਬਹੁਤ ਵਧੀਆ ਮੈਸੇਜ ਦੰਡੇ ਨੇ ਤੇ ਉੱਥੇ ਇਹਨਾਂ ਪਲੇਸ ਦੇ ਵਿੱਚੋਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪਰਦੇ ਦੇ ਉੱਤੇ ਜਿਹੜੇ ਕਲਾਕਾਰ ਨੇ ਉਹ ਇੱਥੋਂ ਹੀ ਨਿਕਲ ਸੋ ਸਰ ਜਿਹੜਾ ਅੱਜ ਦਾ ਨਾਟਕ ਹੋਇਆ ਹੈ ਉਹਦੇ ਕੀ ਸੰਦੇਸ਼ ਮਿਲਦਾ ਹੈ ਦੁਨੀਆ ਨੂੰ ਯਾਰ ਸੰਦੇਸ਼ ਤਾਂ ਇਹ ਹੈ ਵੀ ਅਰ ਜੇ ਪੜ੍ਹੇ ਲਿਖੇ ਪਰਿਵਾਰ ਹੋਊਗਾ ਤਾਂ ਬੱਚੇ ਕੁਝ ਵੀ ਕਰ ਸਕਦੇ ਖਾਸ ਕਰਕੇ ਕੁੜੀਆਂ ਦਾ ਚਲੋ ਫਿਰ ਨਾਟਕ ਬਹੁਤ ਵਧੀਆ ਸੀਗਾ ਬਹੁਤ ਜ਼ਿਆਦਾ ਫਰਕ ਸੀ ਪਰ ਹੁਣ ਤਾਂ ਲੋਕ ਪੜ੍ਹਨ ਲੱਗੇ ਨੇ ਜੇ ਉਹਨਾਂ ਨੂੰ ਵੈਲਿਊ ਜਪਤਾ ਲੱਗ ਚੁੱਕੀ ਹੈ ਨਾ ਸ਼ਾਇਦ ਕੋਈ ਹਲੇ ਵੀ ਹੋ ਜਾ ਕੋਈ ਕਸਬਾ ਹੋਵੇ ਇੱਥੇ ਇਹ ਹਾਲਾਤ ਨਹੀਂ ਪਰ ਮੇਰੇ ਦਾ ਪੰਜਾਬ ਚ ਤਾਂ ਇਹ ਚੀਜ਼ਾਂ ਕਰ ਚੁੱਕੀਆਂ ਨੇ ਹੁਣ ਲੋਕਾਂ ਨੂੰ ਪਤਾ ਲੱਗ ਚੁੱਕੀ ਸੋ ਨਾਟਕ ਇਹ ਸੰਦੇਸ਼ ਦਿੰਦਾ ਵੀ ਯਾਰ ਬੱਚਿਆਂ ਨੂੰ ਅਣਪੜ੍ਹਨਾ ਰੱਖੋ ਮੈਨੂੰ ਪੜ੍ਹਾਓ ਜੇ ਪੜ੍ਹਾਓਗੇ ਤਾਂ ਬੱਚੇ ਹੋਊਗਾ ਨਾ ਗੱਲ ਵੀ ਮੁਝੇ ਪੰਖੜੋ ਤੁਸੀਂ ਸਿਰ ਪੰਖ ਦਿਓ ਵੱਡੋ ਆਪਣੇ ਆਪ ਦੇ ਬੱਚੇ ਸੋ ਸਰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਇਸਨੇ ਸੰਦੇਸ਼ ਤਾਂ ਨਹੀਂ ਵਿਦੇਸ਼ ਦੇਸ ਦੇ ਨਾਲ ਤਾਂ ਪਰ ਉਹਨਾਂ ਵਾਸਤੇ ਇੱਕ ਛੋਟੀ ਜਿਹੀ ਬੇਨਤੀ ਹੈ ਬੇਨਤੀ ਇਹ ਯਾਰ ਚੰਗੀਆਂ ਚੀਜ਼ਾਂ ਨਾਲ ਚੰਗੀਆਂ ਚੀਜ਼ਾਂ ਦੇਖੋ ਚੰਗੀਆਂ ਚੀਜ਼ਾਂ ਦੀ ਕਦਰ ਕਰੋ ਜੇ ਅਸੀਂ ਕਿਤੇ ਨਾ ਕਿਤੇ ਸਾਨੂੰ ਇਹ ਕਮੀ ਮਹਿਸੂਸ ਹੋ ਰਹੀ ਚੰਗਾ ਆ ਨਹੀਂ ਰਿਹਾ ਉਹਦਾ ਕਾਰਨ ਇਹ ਚੰਗਾ ਦੇਖ ਨਹੀਂ ਦੇਖ ਚੰਗਾ ਸਾਨੂੰ ਦੇਖਣਾ ਪਊਗਾ ਤਾਂ ਹੀ ਚੰਗਾ ਆਊਗਾ ਤੁਹਾਡੇ ਏਡੀ ਵੱਡੀ ਐਫਰਟ ਆ ਬਾਈ ਪਲੇ ਖਤਮ ਹੁੰਦੇ ਜਾ ਰਹੇ ਨੇ ਸਾਨੂੰ ਸ਼ੁਕਰੀਆ ਰਾਹੀਂ ਅਸੀਂ ਬਣੀਪਰਾ ਦੇ ਸਾਥੀ ਹਨ ਜਿਹਨਾਂ ਨੇ ਬੜਾ ਅਫਰਡ ਕਰਦਾ ਕਿਉਂਕਿ ਇਹ ਚ ਆਉਂਦਾ ਕੁਝ ਨਹੀਂ ਜਾਂਦਾ ਹੀ ਹੈ ਜੀ ਸਮਾਂ ਵੀ ਜਾਂਦਾ ਪੈਸੇ ਵੀ ਜਾਂਦੇ ਨੇ ਸੋ ਜਿਸ ਲੋਕ ਸਾਥ ਦੇਣਗੇ ਫਿਰ ਜਿਹੜੇ ਪ੍ਰੋਗਰਾਮ ਹੁੰਦੇ ਰਹਿਣਗੇ ਤੇ ਲੋਕਾਂ ਨੂੰ ਮੈਸੇਜ ਮਿਲਦਾ ਰਹੇ ਇੰਪੈਕਟ ਆਰਟ ਜਿਹੜੇ ਇਹ ਫੈਸਟੀਵਲ ਕਰਾ ਰਹੇ تھیਟਰ ਫੈਸਟੀਵਲ ਦਾ ਬਹੁਤ ਵਧੀਆ ਉਪਰਾਲਾ ਬੜਾ ਅੱਛਾ ਕੰਮ ਕਰਦੇ ਆ ਬਲਿੰਦਰ ਬਲਦੇ ਜੀ ਤੇ ਇਹਨਾਂ ਨੇ ਜਦੋਂ ਇੰਪੈਕਟ ਆਰਟ ਸਟਾਰਟ ਕੀਤਾ ਸੀ ਉਹਨਾਂ ਦਾ ਫਸਟ ਪਲੇ ਮੈਂ ਡਾਇਰੈਕਟ ਕੀਤਾ ਸੀ ਉਸ ਤੋਂ ਬਾਅਦ ਥੀਏਟਰ ਨਾਲ ਮੈਂ ਬਹੁਤ ਲੰਬੇ ਸਮੇਂ ਤੋਂ ਜੁੜਿਆ ਹੈ 1998 ਤੋਂ ਮੈਂ ਲਗਾਤਾਰ ਥੀਏਟਰ ਕੀਤਾ ਹੈ ਬਹੁਤ ਸਾਰੇ ਸ਼ੋਅ ਕੀਤੇ ਹੈ ਤੇ ਇਸ ਦੇ ਨਾਲ ਓਵਰਸੀਜ਼ ਇੰਡੀਆ ਦੇ ਵਿੱਚ ਕਾਪੀ ਜਗਾ ਸ਼ੋਅ ਕੀਤੇ ਹੈ ਇਸ ਦੇ ਨਾਲ ਮੈਂ ਫਿਲਮ ਇੰਡਸਟਰੀ ਨਾਲ ਵੀ ਜੁੜਿਆ ਰਹੇ ਹਾਂ ਏਸਟ ਅਕਟਰ ਅਵਾਰਡ ਦਾ ਵੀ ਬਹੁਤ ਮਿਲਿਆ ਹੈ ਪੀਟੀਸੀ ਪੰਜਾਬੀ ਤੇ ਸੈਂਟਰਲ ਕੈਰੇਕਟਰ ਕਿਤੇ ਨੇ ਫਿਲਮ ਤੇ ਦਾ ਕੋਲੰਬਾ ਦਾ ਕਾਕਾ ਸੀ ਇਸ ਨਾਲ ਬਾਅਦ ਤੋਂ ਫੋਨ 11 ਦਾ ਰਤਵਾ ਗਾਂਧੀ ਤਰੀ ਇਹ ਤੇ ਮਾਇਆ ਜੀ ਸੋ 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 ਕਿ ਕਿ ਤੇ ਜੀ ਤੇ ਹੋਣ ਆਪਾਂ ਸਰਪੰਚ ਕੋਲ ਨਹੀਂ ਸੋ ਪਲਾਨ ਕਰਦੇ ਇੱਕ ਮੈਂ ਸੈਂਟਰ ਕੈਕਟਰ ਪਲੇ ਕਰ ਰਿਹਾ ਤਾਂ ਕਿ ਕਲਪ ਕੋਕਾ ਆ ਰਹੀ ਹੈ ਥੋੜੇ ਚਿਰ ਚੋਪਾਲ ਤੇ ਸੋਰੀ ਕੇਬਲ ਬੰਨਤੇ ਤੇ ਐਕਸਟਰਾ ਕਮ ਚਾਲਦਾ ਰਹੇ ਸੋ ਨਾਟਕ ਦੇ ਨਿਰਦੇਸ਼ਕ ਨੇ ਜੋ ਸਾਡੇ ਨਾਲ ਨਹੀਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਸ਼ੀ ਕਾਲ ਮੈਂ ਸਸ਼ੀ ਕਾਲ ਜੀ ਸੋ ਮੈਮ ਜਿਹੜਾ ਇਹ ਨਾਟਕ ਹੈ ਉਹਦੇ ਬਾਰੇ ਕੁਝ ਦੱਸਣ ਕਿਵੇਂ ਇਹ ਨਾਟਕ ਰਸ਼ੀਅਨ ਨੋਵਲ ਹੈ ਪਹਿਲਾ ਅਧਿਆਪਕ ਉਸ ਤੇ ਆਧਾਰਿਤ ਹੈ ਕਿਉਂਕਿ ਉਹ ਰਸ਼ੀਅਨ ਨੋਵਲ ਹੈ ਸਿਚੁਏਸ਼ਨ ਦਰਸ਼ੀਆਂ ਨੇ ਤੇ ਇਹਨੂੰ ਸੋਚਿਆ ਜਦੋਂ ਹਿੰਦੁਸਤਾਨੀ ਚ ਇਹਦੀ ਐਡਾਪਟੇਸ਼ਨ ਕਰਨੀ ਹੈ ਤਾਂ ਕੀ ਕੀਤਾ ਜਾਵੇ ਫਿਰ ਉਹ ਸਟੇਟ ਜਿਹਦੇ ਵਿੱਚ ਕੁੜੀਆਂ ਦੀ ਐਜੂਕੇਸ਼ਨ ਤੇ ਬਹੁਤਾ ਕੰਮ ਨਹੀਂ ਹੈਗਾ ਜਾਂ ਛੋਟੀ ਉਮਰ ਚ ਕੁੜੀਆਂ ਦਾ ਵਿਆਹ ਹੋ ਜਾਂਦਾ ਹੈ ਤਾਂ ਮੈਨੂੰ ਰਾਜਸਥਾਨ ਨਜ਼ਰ ਆਇਆ ਤਾਂ ਮੈਂ ਰਾਜਸਥਾਨ ਦੀ ਧਰਤੀ ਨੂੰ ਮੁੱਖ ਰੱਖ ਕੇ ਉਸ ਤੇ ਇਸ ਨਾਟਕ ਨੂੰ ਬੇਸ ਕਰਕੇ ਇਹਦਾ ਹਿੰਦੁਸਤਾਨੀਕਰਨ ਕੀਤਾ ਇਸ ਨਾਟਕ ਨੂੰ ਤਿਆਰ अच्छा मैम जी ਮੇ ਤਾਂ ਨਾਮ ਤੋਂ ਹੀ ਪਤਾ ਲੱਗਦਾ ਹੈ ਵੀ ਕਿ ਉਡਾਨ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਉਸ ਬਾਰੇ ਦੱਸੋ ਕਿਵੇਂ ਉਡਾਨ ਦੀ ਮੰਗ ਕਿਹਾ ਕੀਤੀ ਜਾ ਰਹੀ ਹੈ ਅ ਐਕਚੁਅਲੀ ਇਹ ਇੱਕ ਛੋਟੀ ਬੱਚੀ ਦੀ ਕਹਾਣੀ ਹੈ ਜਿਹੜੀ ਜ਼ਿੰਦਗੀ ਚ ਅ ਯਤੀਮ ਹੈ ਜਿਹਦੇ ਪੇਰੈਂਟਸ ਨਹੀਂ ਹੈਗੇ ਤੇ ਉਹ ਕੁਝ ਕਰਨਾ ਚਾਹੁੰਦੀ ਹੈ ਤੇ ਉਸ ਪਿੰਡ ਦੇ ਵਿੱਚ ਇੱਕ ਅਧਿਆਪਕ ਹੁੰਦਾ ਹੈ ਜਿਹੜਾ ਉਹਨੂੰ ਕਹਿੰਦਾ ਕਿ ਬੱਚਿਆਂ ਕੋਲ ਪੰਖ ਆਲਰੇਡੀ ਹੁੰਦੇ ਹਨ ਹਾਂਜੀ ਅਧਿਆਪਕ ਉਹਨੂੰ ਉਡਣਾ ਸਿਖਾਉਂਦਾ ਸਭ ਤੋਂ ਵਿਦਿਆਪਕ ਉਹਨੂੰ ਦੱਸਦਾ ਵੀ ਤੂੰ ਕਿੰਨੀ ਹੁਸ਼ਿਆਰ ਆਂ ਔਰ ਤੂੰ ਕੀ ਕਰ ਸਕਦੀ ਆਂ ਤੂੰ ਕਿੱਥੇ ਤੱਕ ਜਾ ਸਕਦੀ ਆਂ ਤੇ ਬਾਅਦ ਵਿੱਚ ਉਹ ਬੱਚੀ ਕਲੈਕਟਰ ਬਣਦੀ ਆ। ਇਹ ਇਹ ਉਸ ਬੱਚੀ ਦੀ ਉਡਾਨ ਦਿਖਾਈ ਹੈ ਮੈਂ ਉਹਦੀ ਸਫ਼ਰ ਦੀ ਕਿ ਖੰਭ ਜਿਹੜੇ ਹੁੰਦੇ ਨਾ ਉਹ ਅੰਦਰ ਹੁੰਦੇ ਆ। ਹਾਂਜੀ। ਉਡਣ ਦੀ ਚਾਹ ਅੰਦਰ ਹੁੰਦੀ ਹੈ। ਤੇ ਜਦੋਂ ਬਾਹਰੋਂ ਕੋਈ ਤੁਹਾਨੂੰ ਪ੍ਰੇਰਿਤ ਕਰਦਾ ਤੁਹਾਡੇ ਖੰਭ ਆਪਣੇ ਆਪ ਨਿਕਲੇ ਆਉਂਦੇ ਆ ਆਟੋਮੈਟਿਕਲੀ ਤੇ ਤੁਸੀਂ ਉਡਾਨ ਭਰਦੇ ਹੋ ਤੇ ਫਿਰ ਤਾਂ ਜਦੋਂ ਬੰਦਾ ਉਡਾਨ ਭਰ ਲੈਂਦਾ ਉਹਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ। ਸੋ ਇਹ ਇਹ ਇਸ ਨਾਟਕ ਦਾ ਉਦੇਸ਼ ਹੈ। ਠੀਕ ਹੈ ਮੈਮ ਕਿੰਨਾ ਕੁ ਟਾਈਮ ਲੱਗ ਗਿਆ ਇਸ ਨਾਟ ਜਿਵੇਂ ਕਿ ਇਸ ਨਾਟਕ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਲਗਭਗ 3 ਆਰਟਿਸਟਸ ਅੱਛਾ ਪਰ ਸਾਰੀਆਂ ਦੀ ਸਾਰੀਆਂ ਭੂਮਿਕਾਵਾਂ ਕੁੜੀਆਂ ਨੇ ਨਿਭਾਈਆਂ ਇਹ ਨਿਰੋਲ ਕੁੜੀਆਂ ਦਾ ਗਰੁੱਪ ਹੈ ਉਹ ਕਹਿੰਦਾ ਵੀ ਔਰਤ ਕੀ ਕਹਾਣੀ ਹੈ ਔਰਤ ਦੀ ਜ਼ੁਬਾਨੀ ਸੋ ਸਾਰੇ ਬੰਦਿਆਂ ਦੇ ਰੋਲ ਵੀ ਕੁੜੀਆਂ ਹੀ ਕਰ ਰਹੀਆਂ ਨੇ ਜੀ ਬਹੁਤ ਅੱਛਾ ਤੇ ਇਹ ਮੈਨੂੰ ਲੱਗਦਾ ਇਸ ਤੋਂ ਵੱਡੀ ਵਿਮਨ ਏਮਪਾਵਰਮੈਂਟ ਦੀ ਕੋਈ ਹੋਰ ਐਗਜ਼ਾਮਪਲ ਨਹੀਂ ਹੋ ਸਕਦੀ ਤੇ ਉਹਨਾਂ ਵਿੱਚੋਂ ਤੁਸੀਂ ਇਹ ਕਰੋਗੇ ਕਿ ਅੰਦਾਜ਼ਨ 20 ਕੁੜੀਆਂ ਨੇ ਰੰਗ ਮੰਚ ਤੇ ਅੱਜ ਪਹਿਲਾ ਕਦਮ ਰੱਖਣਾ ਜਿਨ੍ਹਾਂ ਨੂੰ ਪਤਾ ਨਹੀਂ ਰੰਗ ਮੰਚ ਕੀ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਕਿਸੇ ਨਾ ਕਿਸੇ ਹਿਸੇ ਨਾਲ ਇਸ ਪ੍ਰੋਡਕਸ਼ਨ ਨਾਲ ਜੁੜੀਆਂ ਹੋਈਆਂ ਹਨ ਉਹਨਾਂ ਵਿੱਚੋਂ ਕੋਈ ਕਿਰਦਾਰਾਂ ਵਿੱਚ ਵੀ ਹੈ ਤੇ ਜਿਹੜੀਆਂ ਲੋਕ ਕੁੜੀਆਂ ਰਾਜਸਥਾਨ ਦੇ ਡਾਂਸ ਜਾਂ ਰਾਜਸਥਾਨ ਦੇ ਪਰਿਵਾਰ ਤੇ ਕੁੰਵਾ ਤੇ ਉਹਨਾਂ ਦੇ ਕਲਚਰ ਨੂੰ ਪ੍ਰੈਜੈਂਟ ਕਰ ਰਹੀਆਂ ਉਹ ਸਾਰੀਆਂ ਨਵੀਆਂ ਤੇ ਦੇਖਦੇ ਆ ਉਹ ਨਵੀਆਂ ਆਪਣੇ ਰੰਗ ਕਿਵੇਂ ਬਖੇਰਦੀਆਂ ਰੰਗ ਮੰਚ ਦੇ ਰੰਗਾ ਤੇ ਵਿੱਚ ਕਿਵੇਂ ਰੰਗੀਆਂ ਜਾਂਦੀਆਂ ਤੇ ਕਿਵੇਂ ਆਪਣੇ ਰੰਗ ਵਿਖਾਉਂਦੀਆਂ ਇਹ ਹੁਣ ਜਨਤਾ ਦੱਸੂਗੀ ਜੀ ਬਿਲਕੁਲ ਮੈਮ ਤੇ ਮੈਂ ਇਹ ਕਹਿ ਮੈਂ ਪੁੱਛਣਾ ਚਾਹੂੰਗਾ ਵੀ ਸਮਾਜ ਨੂੰ ਕੀ ਸੰਦੇਸ਼ ਦੇ ਰਿਹਾ ਹੈ ਇਹ ਨਾਟਕ ਇਹ ਨਾਟਕ ਸਮਾਜ ਨੂੰ ਇਹ ਕਹਿ ਰਿਹਾ ਕਿ ਤੁਹਾਡੀਆਂ ਜਿਹੜੀਆਂ ਧੀਆਂ ਨੇ ਨਾ ਜੀ ਉਹ ਉਹਨਾਂ ਦੇ ਅੰਦਰ ਇੰਨਾ ਆਰਟ ਹੈ ਉਹਨਾਂ ਨੂੰ ਰੱਬ ਨੇ ਪੈਦਾਸ਼ੀ ਮੈਨੇਜਰ ਬਣਾ ਕੇ ਭੇਜਿਆ ਜੀ ਬੰਦਾ ਪਰਿਵਾਰ ਨੂੰ ਬਣਾਉਂਦਾ ਬਾਹਰ ਕੰਮ ਕਰਦਾ ਹੈ ਔਰਤ ਆਪਣਾ ਪਰਿਵਾਰ ਛੱਡ ਕੇ ਇੱਕ ਵੱਖਰੇ ਪਰਿਵਾਰ ਚ ਜਾਂਦੀ ਹੈ ਉੱਥੇ ਇੱਕ ਨਵੇਂ ਪਰਿਵਾਰ ਨੂੰ ਜਨਮ ਦਿੰਦੀ ਹੈ ਉਹ ਪਰਿਵਾਰ ਨੂੰ ਵੀ ਸੰਭਾਲਦੀ ਹੈ ਬੱਚਿਆਂ ਨੂੰ ਵੀ ਸਿੱਖਿਆ ਦਿੰਦੀ ਹੈ ਤੇ ਬਾਹਰ ਵੀ ਸਾਂਭਦੀ ਹੈ ਨੌਕਰੀਆਂ ਵੀ ਕਰਦੀ ਹੈ ਉਡਾਨਾਂ ਵੀ ਭਰਦੀ ਹੈ ਸੋ ਔਰਤ ਦੇ ਕੋਲ ਨਾ ਮੈਨੇਜਮੈਂਟ ਸਕਿੱਲ ਬਹੁਤ ਜ਼ਿਆਦਾ ਨੇ ਪਰ ਇਹ ਹੈ ਕਿ ਅਸੀਂ ਵਕਤ ਰਹਿੰਦੇ ਉਹਦੀ ਪ੍ਰਤਿਭਾ ਨੂੰ ਪਛਾਣ ਦੇਣੀ ਹੈਗੇ ਜਿਵੇਂ वूਮੈਨ ਔਰਤ ਕੋਲ ਇੱਕ ਸਭ ਤੋਂ ਵੱਡੀ ਚੀਜ਼ ਹੈ ਵੂ ਮਤਲਬ ਕੁੱਕ ਜਿਹਦੇ ਚੋਂ ਸਾਰੀ ਸ੍ਰਿਸ਼ਟੀ ਨੂੰ ਜਾਂ ਬੰਦੇ ਨੂੰ ਜਨਮ ਦਿੰਦੀ ਹੈ ਮੈਨ ਤਾਂ ਇਕੱਲਾ ਮੈਨ ਹੈ ਨਾ ਔਰਤ ਵੂ ਪਲੱਸ ਮੈਨ वूਮੈਨ ਤਾਂ ਬਣਦੀ ਹੈ ਜੇ ਇਸ ਸ਼ਕਤੀ ਨੂੰ ਪੂਰਾ ਸਮਾਜ ਸਮਝੇ ਤੇ ਆਪਣੀਆਂ ਧੀਆਂ ਨੂੰ ਉਹਨਾਂ ਦਾ ਬਣਦਾ ਹੱਕ ਦੇਵੇ ਤੇ ਉਹਨਾਂ ਨੂੰ ਇਸ ਉਡਾਨ ਨੂੰ ਭਰਨ ਦਾ ਮੌਕਾ ਦੇਵੇ ਤੇ ਉਹਤੇ ਬੰਦਿਸ਼ਾਂ ਨਾ ਲਗਾਵੇ ਉਸ ਦੀ ਉਡਾਨ ਨੂੰ ਗਾਈਡ ਕਰੇ ਉਹਨੂੰ ਦੇਖੇ ਸਹੀ ਰਾਹ ਦਿਖਾਵੇ ਮੈਨੂੰ ਲੱਗਦਾ ਹੈ ਇਹ ਸਮਾਜ ਬਦਲ ਜਾਏਗਾ ਜੀ ਬਿਲਕੁਲ ਮੈਂ ਬਹੁਤ ਸੋਹਣੇ ਵਿਚਾਰ ਨੇ ਤੁਹਾਡੇ ਤੇ ਮੈਂ ਚਾਹੁੰਦਾ ਕਿ ਬਹੁਤ ਵਧੀਆ ਨਾਟਕ ਜਾਏਗਾ ਤੇ ਲੋਕਾਂ ਨੂੰ ਬਹੁਤ ਅੱਛਾ ਸੰਦੇਸ਼ ਮਿਲੇਗਾ ਥੈਂਕ ਯੂ ਸੋ ਮਚ ਥੈਂਕ ਯੂ